ਮੈਂ ਰਿਸ਼ੀ ਕਾਨ ਸਰ ਮਾਰਕੀਟ ਬਣਾ ਚੌਂਗ ਦੇ ਵਿੱਚ ਖੜੇ ਆ ਸਰ ਇੱਥੇ ਮੇਰੀ ਸ਼ੋਪ ਵੀ ਹੈਗੀ ਆ ਸ਼ੋਪ ਤੇ ਸਾਰਾ بارش ਕਰਕੇ ਤੁਹਾਨੂੰ ਪਤਾ ਮੇਰੀ ਬੰਦ ਹੀ ਹੋ ਗਈ ਆ ਔਰ ਬਾਕੀ ਦੁਕਾਨਦਾਰ ਵੀ ਮੇਰੇ ਨਾਲ ਖਲੋਤੇ ਆ ਤੁਸੀਂ ਦੇਖ ਰਹੇ ਹੋ ਕਿ ਸਵੇਰੇ 5 ਵਜੇ ਸਰ بارش ਹੋਈ ਸੀ ਤੇ ਸ਼ਹਿਰ ਗਦਾਸਪੁਰ ਮੇਰੇ ਹਿਸਾਬ ਨਾਲ ਲੱਗਦਾ ਡੁੱਬ ਗਿਆ ਵਾ ਪਾਣੀ ਦਾ ਨਿਕਾਸ਼ ਕਿਹੇ ਬਣੇ ਨਹੀਂ ਹੈਗਾ ਸਰ ਜੇ ਤੁਸੀਂ ਨਾਲਿਆਂ ਦੀ ਗੱਲ ਕਰੀਏ ਤੇ ਨਾਲੇ ਅਸੀਂ ਸਰ ਦੇਖ ਕੇ ਆਏ ਆ ਉਹ ਭਾਏ ਮਿਸ਼ਨ ਕਮਾਉਣ ਵਾਲਾ ਨਾਲਾ ਵਾ ਭਾਏ ਬਾਹਰੋਂ ਵਾਲਾ ਨਾਲਾ ਵਾ ਭਾਏ ਉਹ ਮਹਿਰਚੰਦਰ ਰੋਡ ਵਾਲਾ ਨਾਲਾ ਵਾ ਇਹ ਬੰਨੇ ਵੀ ਪਾਣੀ ਦਾ ਨਿਕਾਸ਼ ਨਹੀਂ ਹੈਗਾ ਜਿਹਦੇ ਕਰਕੇ ਸਰ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਲਗਭਗ ਬੰਦ ਹੋ ਚੁੱਕੀਆਂ ਵਾ ਤੁਸੀਂ ਦੇਖ ਰਹੇ ਹੋ 9 ਵਜ ਗਿਆ ਨੇਰਬੜ 9:00 9:00 ਵਜੇ ਵੱਜ ਗਿਆ بارش ਸਵੇਰੇ 5:00 ਵਜੇ ਤੋਂ ਲੈ ਕੇ 6:00 ਵਜੇ ਤੱਕ بارش ਹੋਈ ਆ ਪਰ ਪਾਣੀ ਉਸੇ ਤਰ੍ਹਾਂ ਹੀ ਆ ਇਹ ਬੰਨੇ ਨਿਕਾਸ਼ ਨਹੀਂ ਹੈਗਾ ਤੁਸੀਂ ਦੇਖ ਰਹੇ ਹੋ ਮਾਰਕੀਟ A to Z ਸਾਰੀ ਮੇਨ ਮਾਰਕੀਟ ਆ ਸ਼ਹਿਰ ਗਦਾਸਪੁਰ ਦੀ ਬਾੜਾ ਚੌਂਗ ਦੀਆਂ ਸਾਰੀਆਂ ਦੁਕਾਨਾਂ ਔਰ ਮੇਨ ਬਾਜ਼ਾਰ ਜਿਹੜਾ ਵਾ ਸਾਰਾ ਹੀ ਬਿਲਕੁਲ ਬੰਦ ਪਿਆ ਵਾ ਕਿਉਂਕਿ ਪਾਣੀ ਸਰ ਇਨਾਂ ਨਾ ਵਾ ਤੇ ਸਾਡੇ ਕੋ ਆਪਣਾ ਆਪ ਹੀ ਨਹੀਂ ਸਿਰਫ ਲੋਤਾ ਜਾਂਦਾ ਪਿਆ ਕਸਟਮਰ ਕਿੱਥੋਂ ਆਣਗੇ ਅਸੀਂ ਦੇਖ ਰਹੇ ਹਾਂ ਸਰ ਸਵੇਰ ਤੋਂ ਲੈ ਕੇ ਜਿਹੜੇ ਸਟੂਡੈਂਟ ਹੈਗੇ ਆ ਆਪਣੇ ਬੱਚੇ ਜਿਹੜੇ ਆਪਣੇ ਸਕੂਲੋਂ ਜਾ ਰਹੇ ਆ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ ਪ੍ਰਸ਼ਾਸਨ ਅਗੇ ਅਸੀਂ ਹੱਥ ਜੋੜ ਕੇ ਸਰ ਬੇਨਤੀ ਕਰਦੇ ਆ ਕਿ ਦੁਕਾਨਦਾਰਾਂ ਬਾਰੇ ਕੁਝ ਸੋਚਿਆ ਜਾਏ ਦੁਕਾਨਦਾਰਾਂ ਲਈ ਸਰ ਹੈਂਡ ਟੂ ਮOUTH ਹੈਗੇ ਆ ਦੁਕਾਨਾਂ ਬੰਦ ਰਹਿ ਗਈਆਂ ਤੇ ਸਰ ਉਹ ਕਿੱਥੋਂ ਗੁਜ਼ਾਰਾ ਕਰਨਗੇ ਇੱਕ ਦਿਨ ਸਰ ਦੁਕਾਨ ਬੰਦ ਹੋ ਜਾਂਦੀ ਆ ਤੇ ਸਰ ਹਾੜਾ ਹਫਤਾ ਸਰਕਲ ਨਹੀਂ ਰਲਦਾ ਤੁਸੀਂ ਦੇਖ ਰਹੇ ਹੋ ਕਿ ਸਾਰੇ ਦੁਕਾਨਦਾਰ ਹੀ ਭਰਾ ਤੇ ਖਲੋਤੇ ਆਂ ਔਰ ਪ੍ਰਸ਼ਾਸਨ ਅਗੇ ਮੰਗ ਕਰਦੇ ਆਂ ਕਿ ਇਹਦਾ ਸਰ ਜਲਤੋ ਜਲਤ ਦਾ ਹੱਲ ਕੀਤਾ ਜਾਏ ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਰਹੇ ਹੋ ਮੈਸਰ ਨੈੱਟ ਦੇਖ ਰਿਹਾ ਸੀ ਉਹਦੇ ਵਿੱਚ ਕਮ ਸੇ ਕਮ 15 ਦਿਨ ਸਰ بارشਾਂ ਦੱਸੀਆਂ ਵਾਂ ਔਰ بارشਾਂ ਵੀ ਸਰ ਕੋਈ 80 80 ਤੋਂ 90% بارشਾਂ ਦੱਸੀਆਂ ਵਾਂ ਜੇਕਰ ਇਸੇ ਤਰ੍ਹਾਂ ਹੀ ਹਾਲ ਰਿਹਾ ਤੇ ਸਰ ਜਿਹੜਾ ਦੁਕਾਨਦਾਰਾਂ ਦਾ ਜਸਰ ਕਾਰੋਬਾਰਾ ਬਿਲਕੁਲ ਹੀ ਠੱਪ ਹੋ ਜਾਏਗਾ ਪ੍ਰਸ਼ਾਸਨ ਅਗੇ ਆਡੀ ਮੰਗ ਵਾ ਕਿ ਇਹਦੇ ਸ਼ਕਤੀ ਨਾਲ ਸਰ ਇਰਤੇ ਕੋਈ ਐਕਸ਼ਨ ਕੀਤਾ ਜਾਏ ਔਰ ਨਾਲਿਆਂ ਦੀ ਸਫਾਈ ਔਰ ਸੀਵਰੇਜ ਦੀ ਸਫਾਈ ਜਿਹੜਾ ਵਾ ਪ੍ਰੋਪਰਲੀ ਮੁਕੰਮਲ ਤੌਰ ਤੇ ਹੋਣੀ ਚਾਹੀਦੀ ਆ ਤਾਂ ਕਿ ਪਿੰਪਲ ਦੀ ਸੋਪ ਆ ਸਰ ਇਹ ਤਾਂ ਜਦੋਂ ਵੀ ਪਾਣੀ ਆਂਦਾ ਮੇਰਾ ਨਾਂ ਜੋਨੀ ਹੈ ਜੀ ਤੇ ਜਦੋਂ ਵੀ ਕੰਮ ਤੇ ਆਈਦਾ ਤਾਂ ਪਾਣੀ ਹੁੰਦਾ ਛੁੱਟੀ ਹੋ ਜਾਂਦੀ ਆ ਤਾਂ ਅਸੀਂ ਉਹੀ ਧਿਆੜੀ ਲਾ ਕੇ ਖਾਣੀ ਹੋਣੀ ਆ ਤੇ ਜੇ ਉਹਨੂੰ ਅਸੀਂ ਤਰੀਕੇ ਨਾਲ ਦੁਕਾਨ ਦਾ ਖੁੱਲੇ ਤੇ ਫਿਰ ਸਾਡਾ ਵੀ ਸਾਡੀ ਨਾਨਾ ਜੋਬ ਬਾਈ ਇੱਕ ਤਾਂ ਵੀ ਤੁਹਾਡੇ ਸਾਹਮਣੇ ਦੇਖੋ ਜੇ ਪਾਣੀ ਨਿਕਲੇਗਾ ਤਾਂ ਫੇਰ ਹੀ ਸਾਡੀ ਧਿਆੜੀ ਲੱਗੇ ਤੇ ਜੇ ਧਿਆੜੀ ਨਾ ਲੱਗੇ ਤਾਂ ਅਸੀਂ ਕਿੱਥੋਂ ਖਾਵਾਂਗੇ ਇਹ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਥੋੜਾ ਬਹੁਤਾ ਇਹ ਕਹਿ ਨਹੀਂ ਗੱਲਾਂ ਸਰ ਜੇ ਹੋਏਗਾ ਤਾਂ ਫਿਰ ਪਾਣੀ ਨਿਕਲ ਜਾਂਦਾ ਨਹੀਂ ਤੇ ਇਦਾਂ ਹੀ ਰਹਿਣਾ ਆਪਾਂ ਥੋੜਾ ਬਹੁਤਾ ਪਾਣੀ ਦਾ ਤਾਂ ਇੰਤਜ਼ਾਮ ਹੋਣਾ ਚਾਹੀਦਾ ਨਾ ਥੋੜਾ ਜਿਹਾ ਜੇ ਵੇਖੋ بارش 2 ਘੰਟੇ ਹੀ ਪਈ ਆ ਜੇ ਜ਼ਿਆਦਾ ਥੇਰ ਪਈ ਹੁੰਦੀ ਤਾਂ ਪਾਣੀ ਹੋਰ ਜ਼ਿਆਦਾ ਦੁਕਾਨਾਂ ਦੇ ਦੋ ਦੋ ਦੁਕਾਨਾਂ ਦੇ ਅੰਦਰ ਪਾਣੀ ਭਰ ਗਿਆ ਸਭ ਕੁਝ ਖਰਾਬ ਹੋ ਗਿਆ ਸੌਦਾ ਸਾਰਾ ਜਿੰਨਾ ਵੀ ਪਿਆ ਹੋਦਾ ਸੀ ਕੀ ਹਾਲਾਤ ਵੀ بارش ਤੋਂ ਬਾਅਦ ਔਰ ਕੀ ਮੇਰਾ ਨਾਮ ਕੁਜਿੰਦਰ ਸਿੰਘ ਹੈ ਸਾਡੀ ਇੱਥੇ ਖੁਸ਼ ਹੋ ਗਈ ਹੈ ਇਸ ਕਰਮੇ ਤੇ ਰਾਤ ਨੂੰ بارش ਹੋ ਗਈ ਮਨ ਖਾ ਹੋ ਗਿਆ ਬਲੋਕ ਹੋ ਗਿਆ ਵਾ ਦੁਕਾਨ ਦੇ ਅੰਦਰ ਪਾਣੀ ਗਿਆ ਵਾ ਉਧਰ ਸਾਡੀ ਫਰਨੀਚਰ ਦੀ ਦੁਕਾਨ ਹੈਗੀ ਹੈ ਜਿਹਨ ਦਿੱਤੇ ਕੰਮ ਚੱਲਦਾ ਪਿਆ ਵਾ ਤੇ ਸੋਈ ਸਾਡੀ ਵੀ ਫਿਟਿੰਗ ਹੋ ਗਈ ਸੀ ਕੱਟੂ ਘੜ 12 ਤੇ ਪਲੇਆ ਮੈਕਾ ਸੀ ਸਾਰਾ ਸਾਡਾ ਖਰਾਬ ਹੋ ਗਿਆ ਹੈ ਜੇ ਤੁਸੀਂ ਵੇਖ ਸਕਦੇ ਹੋ ਸਰ ਇੰਨੇ ਕਿੰਨੇ ਫੁੱਟ ਪਾ ਗਿਆ ਸਰ ਇਹ ਪਾਣੀ ਕੱਟੂ ਘੜ 3-4 ਫੁੱਟ ਦਾ ਪਾਣੀ ਸੀ ਨੁਕਸਾਨ ਕਿੰਨਾ ਹੋਇਆ ਕਿ ਨੁਕਸਾਨ ਸਰ ਮੇਰਾ ਜਿਹੜਾ ਮੋਬਾਈਲ ਫਸਸੀ ਗਿਆ ਨੁਕਸਾਨ ਹੈਗਾ ਉਹ 35000 ਦਾ ਨੁਕਸਾਨ ਹੋ ਗਿਆ ਸਰ ਤੇ ਸਾਡੀ ਜਿਹੜੀਆਂ ਬਾਕੀ ਸਾਡੇ ਕਿਚਨ ਦੀ ਫਿਟਿੰਗ ਹੁੰਦੀ ਬੀਜੀ ਦੁਕਾਨ ਤੇ ਦੁਕਾਨ ਖਾਲੀ ਹੈਗੀ ਆ ਤੇ ਕਿਤੇ ਦੀ ਫਿਟਿੰਗ ਕਰਾਂ ਲੱਗਿਆ ਸਰ ਤੇ ਸਾਰੀਆਂ ਡੈਪਲੀਆਂ ਖਾਬ ਪਾਣੀ ਉਹਨਾਂ ਤੋਂ ਨਿਕਲਦਾ ਨਹੀਂ ਹੈਗਾ ਸਰ ਤੇ ਨਾ ਉਹ ਤੋੜਨ ਦੇ ਨਾ ਕੁਝ ਹੋਉਂਦਾ ਨਗਰ ਕੌਂਸਲ ਨੂੰ ਸ਼ਿਕਾਇਤ ਕੀਤੀ ਮੈਂ ਸਰ ਅਸੀਂ ਨਗਰ ਕੌਂਸਲ ਬੜੀ ਵਾਰੀ ਆਕੇ ਨਗਰ ਕੌਂਸਲ ਦੇ ਆਂਦੇ ਆਪਣੇ ਸਫਾਈ ਕਰਮਚਾਰੀ ਆਂਦੇ ਆ ਉਹ ਵੀ ਖੜਦੇ ਆ ਪਰ ਕੁਝ ਧਕਾਰ ਅੰਦਰ ਆ ਖੜੇ ਉੱਚੇ ਬਣਾਏ ਹੋਏ ਆ ਕੋਲੋਂ ਪਾਣੀ ਮੰਦੇ ਨਹੀਂ ਜ ਉਹ ਕਿਹਨੇ ਨਰ ਕੌਂਸਲ ਬਸਰ ਉਹ ਕੀ ਕਰਸਾ ਰਿਹਾ ਉਹ ਜਿੰਨਾ ਕੋ ਬਿਸਾਲ ਕਹੀ ਜਾਂਦੀ ਹੈ ਉਹਨਾਂ ਦੀ ਉਸ ਤਰ੍ਹਾਂ ਜੋ ਸਾਫ਼ ਕਰਦੇ ਹੈਗੇ ਬਾਕੀ ਜਿਹੜੇ ਵੱਡੇ ਦੁਕਾਨਦਾਰ